ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਮੌਜੂਦ ਹਾਂ ਪਿੰਡ ਬੱਗੇ ਕੇ ਪਿੱਪਲ ਵਿਖੇ, ਜਿੱਥੇ ਇੱਕ ਗੁਰਸਿੱਖ ਪਰਿਵਾਰ ਦੇ ਨਾਲ ਜਿਹੜਾ ਧੱਕਾਸ਼ਾਹੀ ਜਿਹੜਾ ਵਤੀਰਾ ਵਾਪਰਿਆ ਹੈ, ਉਹ ਸਾਰੀ ਘਟਨਾ ਤੋਂ ਜਿਹੜਾ ਪਰਦਾ ਕੋਸ਼ਿਸ਼ ਕਰਾਂਗੇ। ਇੱਥੇ ਬਹੁਤ ਸਾਰੀਆਂ ਜਿਹੜੀਆਂ ਗੁਰਸਿੱਖ ਜਥੇਬੰਦੀਆਂ ਵੀ ਇਕੱਤਰ ਹੋਈਆਂ ਨੇ, ਉਹਨਾਂ ਤੋਂ ਵੀ ਜਾਣਾਂਗੇ ਕੀ ਗੱਲਬਾਤ ਹੋਈ ਆ ਤੇ ਕਿਸ ਤਰ੍ਹਾਂ ਜਿਹੜਾ ਗੁਰਸਿੱਖ ਪਰਿਵਾਰ ਨਾਲ ਜਿਹੜਾ ਸੰਬੰਧਿਤ ਹੈਗਾ ਗੁਰਸਿੱਖ, ਉਸ ਨਾਲ ਕੀ ਘਟਨਾ ਵਾਪਰੀ ਆ। ਤੇ ਸਾਡੇ ਜਰੀਏ ਇੱਕ ਵਾਰੀ ਪਹਿਲਾਂ ਜਿਹੜੀ ਸਾਰੀ ਗੱਲਬਾਤ ਹੈਗੀ ਜਰੂਰ ਤੁਸੀਂ ਸਾਂਝੀ ਕਰ ਦਿਓ, ਕੀ ਗੱਲਬਾਤ ਹੋਈ ਆ ਜਿਹੜੀਆਂ ਅੱਜ ਗੁਰਸਿੱਖ ਜਥੇਬੰਦੀਆਂ ਅੱਜ ਇੱਥੇ ਇਸ ਜਗ੍ਹਾ ਤੇ ਇਕੱਤਰ ਹੋਈਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋ ਹਜ਼ਾਰ ਉੱਨੀ ਦੇ ਵਿੱਚ ਐਸੇ ਨਗਰ ਦੇ ਵਿੱਚ ਹੀ ਸਾਡੇ ਪਰਿਵਾਰ ਨਾਲ ਇੱਕ ਧੱਕਾ ਉਸ ਟਾਈਮ ਵੀ ਹੋਇਆ ਸੀਗਾ ਜੀ। ਉਸ ਟਾਈਮ ਜਿਹੜਾ ਪਰਿਵਾਰ ਜਿਨ੍ਹਾਂ ਨਾਲ ਹੁਣ ਫੇਰ ਦੁਬਾਰਾ ਤੇ ਪ੍ਰੋਬਲਮ ਬਣੀ ਹੈ, ਹਰਪਾਲ ਸਿੰਘ ਔਰ ਇਹਨਾਂ ਦੇ ਸਾਰਾ ਪਰਿਵਾਰ, ਜਿਹਦੇ ਵਿੱਚ ਬਾਈ ਨੇਮ ਸੱਤਾਂ ਜਣਿਆਂ ਤੇ ਪਰਚਾ ਚੱਲ ਰਿਹਾ ਹੈ, ਅਦਾਲਤ ਦੇ ਵਿੱਚ ਕੇਸ ਚੱਲਦਾ ਪਿਆ ਹੈ। ਉਸ ਟਾਈਮ ਇਹਨਾਂ ਨੇ ਮੇਰੇ ਘਰ ਦੇ ਅੰਦਰ ਦਾਖਲ ਹੋ ਕੇ ਸਾਡੇ ਪਰਿਵਾਰ ਦੇ ਸੱਟਾਂ ਮਾਰੀਆਂ ਸੀ ਔਰ ਮੇਰੇ ਘਰ ਵਾਲੀ ਦੇ ਸਿਰ ਦੇ ਵਿੱਚ ਸੱਟ ਮਾਰੀ ਸੀ ਜੋ ਬਹੁਤ ਜ਼ਬਰਦਸਤ, ਜਿਸ ਨਾਲ ਯਾਨੀ ਕਿ ਉਹਦੀ ਜਾਨ ਵੀ ਜਾ ਸਕਦੀ ਸੀ। ਬੜੀ ਮੁਸ਼ਕਲ ਨਾਲ ਹਜੇ ਹੁਣ ਉਹ ਮਾੜਾ ਮੋਟਾ ਠੀਕ ਹੋਈ ਹੈ। ਤਾਂ ਜਿਹੜੀ ਅੱਜ ਤੋਂ ਹਫ਼ਤਾ ਦਸ ਦਿਨ ਪਹਿਲਾਂ ਵੀ, ਕਿਉਂਕਿ ਹੁਣ ਇਹ ਰਾਜੀਨਾਮੇ ਵਾਸਤੇ ਇੱਕ ਤਰ੍ਹਾਂ ਨਾਲ ਮੇਰੇ ਤੇ ਇੰਨਾ ਕੁ ਦਬਾਅ ਬਣਾਉਂਦੇ ਪਏ ਸੀ ਕਿ ਇਹ ਡਰ ਕੇ ਕਿਸੇ ਤਰੀਕੇ ਦੇ ਨਾਲ, ਜਿਸ ਤਰ੍ਹਾਂ ਪਿੰਡ ਦੇ ਵਿੱਚ ਹੁਣ ਅਸੀਂ ਦੋਵੇਂ ਜੀ ਰਹਿੰਦੇ ਆ, ਵੀ ਇਹਨਾਂ ਨੂੰ ਡਰਾ ਕੇ, ਇਹ ਡਰ ਕੇ ਤੇ ਸਾਡੇ ਆਣ ਕੇ ਸਗੋਂ ਉਲਟਾ ਪੈਰੀਂ ਡਿੱਗੇ ਤੇ ਰਾਜੀਨਾਮਾ ਅਸੀਂ ਕਰੀਏ। ਤਾਂ ਮੈਂ ਆਪਦਾ ਬਿਲਕੁਲ ਆਪਾਂ ਨਿਤਨੇਮ ਦੇ ਵਿੱਚ ਮਸਤ ਹਾਂ। ਜਿੱਥੇ ਵੀ ਜੋ ਆਪਾਂ ਇਹ ਆਪਾਂ ਕਕਾਰ ਧਾਰੇ ਨੇ, ਇਹ ਆਪਾਂ ਸਿੱਖ ਕੌਮ ਦੀ ਸੇਵਾ ਵਾਸਤੇ ਆ, ਨਾ ਕਿ ਇਹਦੀ ਕੋਈ ਮੈਂ ਦੁਰਵਰਤੋਂ ਕਰਨ ਵਾਸਤੇ ਕਿਸੇ ਪਿੰਡ 'ਚ ਇਹਦਾ ਮੈਂ ਗਲਤ ਅੱਜ ਤੱਕ ਪ੍ਰਭਾਵ ਪਾਇਆ ਹੋਵੇ ਜਾਂ ਕਿਸੇ ਤਰ੍ਹਾਂ ਦਾ। ਆਪਾਂ ਸੇਵਾ ਨਾਲ ਜੁੜੇ ਹੋਏ ਆ। ਪਰ ਇਹ ਲੋਕ ਮੈਨੂੰ ਉਦੋਂ ਤੋਂ ਲੈ ਕੇ ਪਰੇਸ਼ਾਨ ਕਰਦੇ ਪਏ ਸੀਗੇ ਬਹੁਤ ਜ਼ਿਆਦਾ। ਪਰ ਮੈਂ ਆਪਦਾ ਨਿਤਨੇਮ ਦੇ ਵਿੱਚ ਗੁਰੂ ਘਰ ਦੇ ਵਿੱਚ ਮਸਤ ਸੀਗਾ। ਮੈਂ ਇਹਨਾਂ ਦੀਆਂ ਗੱਲਾਂ ਨੂੰ ਅਣਗੌਲਿਆ ਹੀ ਕਰਦਾ ਰਿਹਾ ਕਿ ਇਹ ਲੋਕ ਆਪਣਾ ਪਾਗਲਪੁਣਾ ਵਿਖਾ ਰਹੇ ਨੇ, ਜਿੰਨੀ ਕਿ ਇਹਨਾਂ ਦੀ ਸਮਝ ਹੈਗੀ ਹੈ। ਅੱਜ ਤੋਂ ਅੱਠ ਦਸ ਦਿਨ ਪਹਿਲਾਂ, ਜਿਵੇਂ ਹੁਣੇ ਗੁਆਂਢੀ ਤੁਹਾਨੂੰ ਦੱਸਣਗੇ, ਸਾਡੇ ਆਂਢੀ ਗੁਆਂਢੀ, ਬਿਨਾਂ ਮਤਲਬ ਤੋਂ ਮੈਂ ਇਸ ਦੁਕਾਨ ਦੇ ਵਿੱਚ ਆ, ਦਿਖਾਇਓ ਵੀਰ ਜੀ, ਅੱਗੇ ਕਾਊਂਟਰ ਆ, ਇਸ ਤੋਂ ਪਿੱਛੇ ਉਹ ਡੂੰਘੀ ਕੁਰਸੀ ਲੱਗੀ ਹੋਈ ਹੈ, ਮੈਂ ਅੰਦਰ ਬੈਠਾ ਹੋਇਆ ਸੀਗਾ ਤੇ ਇਹ ਲੰਘਿਆ ਜਾਂਦਾ ਹਰਪਾਲ ਸਿੰਘ ਇੱਥੋਂ। ਇਹ ਦੇਖਿਓ ਬਾਈ ਜੀ, ਇਹ ਕਾਊਂਟਰ ਆ, ਇਸ ਦੇ ਪਿੱਛੇ ਮੈਂ ਅੰਦਰ ਕੁਰਸੀ ਦੇ ਉੱਤੇ ਬੈਠਾ ਹੋਇਆ ਸੀਗਾ, ਸਾਰੀ ਮਾਰਕੀਟ ਗਵਾਹ ਹੈ ਜੀ। ਇਸ ਬੰਦੇ ਨੇ ਮੈਨੂੰ ਜ਼ਬਰਦਸਤ ਗਾਲਾਂ ਕੱਢੀਆਂ ਔਰ ਇੱਥੋਂ ਤੱਕ ਧਮਕੀ ਦਿੱਤੀ ਕਿ ਤੇਰੀ ਤਾਂ ਅਸੀਂ ਕਿਤੇ ਹਵਾ ਵੀ ਨਹੀਂ ਆਉਣ ਦੇਣੀ, ਤੂੰ ਪਿੰਡ ਦੇ ਵਿੱਚ ਅਜੇ ਫਿਰਦਾ, ਤੈਨੂੰ ਇੱਥੇ ਰਹਿਣ ਹੀ ਨਹੀਂ ਦੇਣਾ ਅਸੀਂ, ਔਰ ਗੰਦੇ ਲਫ਼ਜ਼ ਵਰਤੇ। ਪਰ ਮੈਂ ਕਿਹਾ ਮੈਂ ਤੇਰੇ ਵਰਗੇ ਪਾਗਲ ਦੇ ਮੂੰਹ ਨਹੀਂ ਲੱਗਦਾ, ਮੈਂ ਇਗਨੋਰ ਹੀ ਕੀਤਾ। ਹਾਲਾਂਕਿ ਮੈਨੂੰ ਆਸੀਆਂ ਆਸ ਪੜੋਸ ਵਾਲਿਆਂ ਨੇ ਆਖਿਆ ਕਿ ਬਾਈ ਤੇਰਾ ਨੁਕਸਾਨ ਕਰਨਗੇ, ਇਸ ਦਾ ਸਟੈਂਡ ਲੈ। ਮੈਂ ਕਿਹਾ ਯਾਰ ਇਹ ਪਾਗਲ ਨੇ, ਮੇਰੇ ਘਰ ਦੀ ਮਸਾਂ ਠੀਕ ਹੋਈ, ਜੇ ਲੜਾਂ ਝਗੜਾਂਗੇ ਤਾਂ ਫਿਰ ਟੈਨਸ਼ਨ 'ਚ ਕਿਸੇ ਸਾਡੇ ਜੀ ਦਾ ਨੁਕਸਾਨ ਹੋਵੇਗਾ। ਪਰ ਉਸ ਚੀਜ਼ ਦਾ ਇਹਨਾਂ ਨੇ ਨਜਾਇਜ਼ ਫਾਇਦਾ ਉਠਾ ਕੇ ਕਿ ਇਹ ਡਰ ਗਿਆ ਆ ਤੇ ਹੋਰ ਜ਼ਿਆਦਾ ਦਬਾਉਣ ਦੀ ਕੋਸ਼ਿਸ਼ ਕੀਤੀ। ਕੱਲ ਲਗਭਗ ਦੋ ਵਜੇ ਦੇ ਕਰੀਬ ਮੈਂ ਇੱਥੇ ਆਪਣੀ ਦੁਕਾਨ ਦੇ ਵਿੱਚੋਂ ਇਹ ਬਾਹਰ ਨਿਕਲ ਰਿਹਾ ਸੀਗਾ, ਇਹ ਹਰਪਾਲ ਸਿੰਘ ਇੱਧਰੋਂ ਜੋ ਸੜਕ ਦੇ ਉੱਤੇ ਜਾ ਰਿਹਾ ਸੀਗਾ।
ਸੜਕ ਦੇ ਉੱਤੇ ਜਾਂਦਿਆਂ ਜਾਂਦਿਆਂ ਉੱਥੋਂ ਇਸਨੇ ਮੇਰੇ ਵੱਲ ਘੂਰ ਕੇ ਵੇਖਣਾ ਸ਼ੁਰੂ ਕਰਤਾ, ਬੜੇ ਆਨੇ ਕੱਢ ਕੇ ਇਸ ਤਰ੍ਹਾਂ ਕਰਕੇ ਮੈਨੂੰ ਡਰਾ ਰਿਹਾ ਸੀਗਾ। ਮੈਂ ਇਸ ਨੂੰ ਦੇਖ ਕੇ ਮੂੰਹ ਪਾਸੇ ਨੂੰ ਕਰ ਲਿਆ ਔਰ ਇਹ ਘੂਰਦਾ ਹੀ ਜਾ ਰਿਹਾ ਹੈ। ਮਾਰਕੀਟ ਵਾਲਿਆਂ ਸਾਰਿਆਂ ਨੂੰ ਪਤਾ ਸੀ ਕਿ ਇਹ ਬੰਦਾ ਇਹਦੇ ਨਾਲ ਵਾਰ-ਵਾਰ ਸ਼ਰਾਰਤ ਕਰਦਾ, ਇਹਨੂੰ ਘੂਰ ਕੇ ਜਾਂਦਾ ਆ। ਸਾਰੇ ਵੇਖ ਰਹੇ ਸੀ। ਜਦੋਂ ਇਹ ਅੱਗੇ ਲੰਘ ਗਿਆ ਤੇ ਮੇਰਾ ਗੁਆਂਢੀ ਜਿਹੜਾ ਆ, ਇਹ ਮੈਨੂੰ ਕਹਿ ਰਿਹਾ ਆ, ਕਹਿੰਦਾ ਬਾਬਾ ਜੀ ਇਹ ਤੁਹਾਨੂੰ ਫੇਰ ਘੂਰ ਕੇ ਜਾਂਦਾ ਪਿਆ ਆ, ਯਾਰ ਤੁਸੀਂ ਇਹਦਾ ਕੁਛ ਸੋਚਦੇ ਕਿਉਂ ਨਹੀਂ? ਮੈਂ ਕਿਹਾ ਯਾਰ ਪਾਗਲ ਨੇ, ਇਹਨਾਂ ਨੂੰ ਆਦਤ ਹੈ, ਮੈਂ ਇਹਨਾਂ ਨੂੰ ਕੀ ਕਹਿਣਾ ਆ, ਚਲ ਅਸੀਂ ਆਪਦੇ ਘਰ 'ਚ ਖੁਸ਼ ਆ। ਪਰ ਇਹੀ ਬੰਦਾ ਜਦੋਂ ਅੱਗੋਂ ਜਾ ਕੇ ਵਾਪਸ ਆਇਆ ਏ ਤੇ ਇੱਥੋਂ ਲੰਘਦਾ ਇਸਨੇ ਮੈਨੂੰ ਸਿੱਧੀਆਂ ਗਾਲਾਂ ਹੀ ਕੱਢਣੀਆਂ ਸ਼ੁਰੂ ਕਰਤੀਆਂ। ਮੈਂ ਇਹਦੇ ਕੋਲ ਹੀ ਬੈਠਾ ਹੋਇਆ ਸੀ ਦੁਕਾਨ ਦੇ ਵਿੱਚ ਕੁਰਸੀ ਡਾਹ ਕੇ ਨਾਲ। ਇਸ ਨੇ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ, ਧਮਕੀਆਂ ਦੇਣੀਆਂ ਸ਼ੁਰੂ ਕਰਤੀਆਂ ਕਿ ਅਸੀਂ ਤੈਨੂੰ ਛੱਡਣਾ ਨਹੀਂ, ਤੈਨੂੰ ਮਾਰ ਦੇਣਾ ਆ। ਇਸ ਤੋਂ ਬਾਅਦ ਦੇ ਵਿੱਚ ਜਦੋਂ ਇਹ ਗੁਆਂਢੀ ਮੇਰੇ, ਇਹਨਾਂ ਨੇ ਵੀ ਕਿਹਾ ਕਿ ਤੂੰ ਭਾਈ ਇੱਥੋਂ ਚਲਾ ਜਾ, ਤੈਨੂੰ ਉਹਨੇ ਬੁਲਾਇਆ ਨਹੀਂ, ਚਲਾਇਆ ਨਹੀਂ, ਉਹਦਾ ਅਰਮਾਨ ਨਾਲ ਬੈਠਾ ਹੋਇਆ ਏ। ਇਹ ਗਾਲਾਂ ਕੱਢਦਾ ਕੱਢਦਾ ਅੱਗੇ ਆਪਦੇ ਘਰੇ ਚਲਾ ਗਿਆ ਏ, ਜਿੱਥੋਂ ਇਹ ਆਪਦੇ ਸਾਰੇ ਪਰਿਵਾਰ ਨੂੰ ਲੈ ਕੇ ਬਾਹਰ ਨਿਕਲਿਆ ਫਿਰ ਇੱਥੇ ਸੜਕ ਤੇ, ਜਿੱਥੇ ਫਿਰ ਇਹਨਾਂ ਨੇ ਧੀਆਂ ਭੈਣਾਂ ਦੀਆਂ ਇਹੋ ਜਿਹੀਆਂ ਗੰਦੀਆਂ ਗਾਲਾਂ ਔਰ ਮੇਰੇ ਗਾਤਰੇ ਬਾਰੇ ਕਿ ਕੁੱਤੇ ਦੇ ਗਲ ਦੇ ਵਿੱਚ ਪਟਾ ਪਾਇਆ ਹੋਇਆ, ਅਸੀਂ ਕੁੱਤੇ ਦੇ ਗਲ ਦੇ ਵਿੱਚੋਂ ਪਟੇ ਤੋਂ ਇਹਨੂੰ ਘੜੀਸ ਘੜੀਸ ਕੇ ਮਾਰਾਂਗੇ। ਇਸ ਦੇ ਦਾੜੇ ਬਾਰੇ ਇੰਨੇ ਗੰਦੇ ਲਫ਼ਜ਼ ਵਰਤੇ, ਮੇਰਾ ਜੀਅ ਤਾਂ ਨਹੀਂ ਕਰਦਾ ਬੋਲਣ ਨੂੰ, ਪਰ ਸੱਚਾਈ ਦੱਸਾਂਗਾ ਕਿ ਇਸ ਦਾ ਜਿਹੜਾ ਦਾੜੀ ਪੁੱਟ ਕੇ ਅਸੀਂ ਇਹਦੀ ਫਲਾਣੀ ਥਾਂ 'ਚ ਤੁੰਨਾਂਗੇ। ਗੰਦੇ ਲਫ਼ਜ਼ ਇਹੋ ਜਿਹੇ ਵਰਤੇ, ਮੇਰੀਆਂ ਧੀਆਂ ਬੇਟੀਆਂ ਬਾਰੇ ਇਹੋ ਜਿਹੇ ਲਫ਼ਜ਼ ਜਿਹੜੇ ਮੈਂ ਬੋਲ ਕੇ ਤਾਂ ਦੱਸ ਹੀ ਨਹੀਂ ਸਕਦਾ। ਇਹਨਾਂ ਨੇ ਬਹੁਤ ਜ਼ਿਆਦਾ ਬਕਵਾਸ ਕਰੀ। ਮਾਰਕੀਟ ਵਾਲੇ ਸਾਰੇ ਇੱਥੇ ਦੋ ਕੇ ਕੰਨਾਂ ਦੇ ਵਿੱਚ ਕਹਿੰਦੇ ਅਸੀਂ ਉਂਗਲਾਂ ਰਹੇ ਇਸ ਦਾ, ਹਰਪਾਲ ਦਾ ਪਿਓ, ਹਰਪਾਲ ਦੀ ਮਾਤਾ, ਹਰਪਾਲ ਦੀ ਵੱਡੀ ਭਰਜਾਈ, ਇਹਦਾ ਵੱਡਾ ਭਰਾ ਗੁਰਮੇਜ ਸਿੰਘ, ਹਰਪਾਲ ਆਪ ਤੇ ਸ਼ਿੰਗਾਰਾ ਸਿੰਘ। ਕਹਿੰਦੇ ਬਾਕੀ ਮੁੰਡਿਆਂ ਨੂੰ ਤਾਂ ਛੱਡੋ, ਇਹ ਲੋਕੀ ਕਹਿ ਰਹੇ ਸੀਗੇ ਕਿ ਸਿਆਣਾ ਬਿਆਣਾ ਬੁੱਢਾ ਜਿਹਦੀ ਚਿੱਟੀ ਦਾੜੀ ਇਹਨਾਂ ਦਾ ਪਿਓ ਹੈ ਜਿਹੜਾ, ਸਭ ਤੋਂ ਬੇਟੀਆਂ ਮੇਰੀਆਂ ਬਾਰੇ ਗੰਦੇ ਲਫ਼ਜ਼ ਉਹ ਵਰਤ ਰਿਹਾ ਸੀਗਾ। ਤਾਂ ਮੈਂ ਇਸੇ ਕਰਕੇ ਹੀ ਸਿਰਫ ਕਿਉਂਕਿ ਮੈਂ ਇਹਨਾਂ ਨਾਲ ਲੜਾਈ ਝਗੜਾ ਕਰਨ ਵਾਸਤੇ ਮੈਂ ਸੜਕ ਤੇ ਵੀ ਨਹੀਂ ਨਿਕਲਿਆ, ਨਾ ਇਹਨਾਂ ਨੂੰ ਕੋਈ ਗਾਲ ਮੰਦਾ ਕੀਤਾ ਹੈ। ਮੈਂ ਸਿਰਫ ਜਥੇਬੰਦੀਆਂ ਦੇ ਕੋਲ ਹੀ ਫਿਰ ਗੁਹਾਰ ਲਵਾਈ ਹੈ ਕਿ ਮੇਰੇ ਭਾਈ ਪਰਿਵਾਰ ਦੀ ਜਾਨ ਨੂੰ ਖਤਰਾ ਆ ਤੇ ਮੇਰੀ ਮਦਦ ਕੀਤੀ ਜਾਵੇ। ਅਸੀਂ ਨਿਆਂ ਪਸੰਦ ਲੋਕ ਆ, ਜੋ ਜਥੇਬੰਦੀਆਂ ਪਿੰਡ ਦੇ ਮੋਹਤਵਾਰ ਬੰਦੇ ਇਸ ਬਾਰੇ ਹੁਣ ਸੋਚਣਗੇ, ਫੈਸਲਾ ਲੈਣਗੇ, ਮੈਂ ਉਸੇ ਤਰ੍ਹਾਂ ਹੀ ਉਹਨਾਂ ਦੇ ਨਾਲ ਆ ਜੀ।
ਸ਼ਿਕਾਇਤ ਦਰਜ ਕਰਵਾਈ ਹੈ ਜੀ?
ਹਾਂਜੀ ਹਾਂਜੀ, ਸ਼ਿਕਾਇਤ ਦਰਜ ਕਰਵਾ ਕੇ ਆਏ ਹਾਂ। ਪਹਿਲਾਂ ਵੀ ਇਹਨਾਂ ਦਾ ਕੇਸ ਚੱਲਦਾ ਪਿਆ। ਕੱਲ ਅਸੀਂ ਚੌਂਕੀ ਦੇ ਵਿੱਚ ਚਗੱਤੇ ਵਾਲੇ 'ਚ ਔਰ ਆਰਫ ਕੇ ਥਾਣੇ ਦੇ ਵਿੱਚ ਦਰਖਾਸਤ ਦੇ ਆਂਦੀ ਹੈ। ਅਸੀਂ ਐਸਐਸਪੀ ਨੂੰ ਵੀ ਹੁਣ ਮਿਲਣਾ ਹੈ ਜੀ। ਉਸ ਤੋਂ ਬਾਅਦ ਜਿਵੇਂ ਜਥੇਬੰਦੀਆਂ ਦੀ ਜਾਂ ਜੋ ਹੋਰ ਮੋਹਤਵਾਰ ਬੰਦੇ ਜਿਵੇਂ ਕਹਿਣਗੇ, ਅਸੀਂ ਉਸ ਤਰੀਕੇ ਨਾਲ ਸਟੈਂਡ ਲਵਾਂਗੇ।
ਮੰਗ ਕੀ ਕਰਦੇ ਹੋ ਹੁਣ?
ਮੰਗ ਇਹੀ ਕਰਦਾ ਜੀ, ਦੇਖੋ ਪਹਿਲਾਂ ਵੀ ਇੰਨਾ ਜ਼ਿਆਦਾ ਧੱਕਾ ਹੋਇਆ, ਉਸ ਟਾਈਮ ਵੀ ਇਹਨਾਂ ਨੇ ਪਤਾ ਨਹੀਂ ਕੀ ਕੁਛ ਕਰਕੇ, ਕਿਉਂਕਿ ਜਿੰਨੀ ਮੇਰੇ ਘਰ ਦੀ ਦੇ ਸੱਤ ਸੀਗੀ, ਸਿਰਫ ਇੱਕ ਤੇਈ ਦਾ ਰਿਜ਼ਲਟ ਸਾਨੂੰ ਮਿਲਿਆ ਸੀਗਾ। ਇਨਸਾਫ ਤਾਂ ਸਾਨੂੰ ਉਸ ਕੇਸ ਦੇ ਵਿੱਚ ਵੀ ਨਹੀਂ ਅੱਜ ਤੱਕ ਮਿਲਿਆ। ਹੁਣ ਇਹ ਫੇਰ ਨਵੀਆਂ ਤੋਂ ਨਵੀਆਂ ਭਾਜੀਆਂ ਚੜਾ ਰਹੇ ਨੇ। ਚਲੋ ਮੇਰੇ ਨਾਲ ਵਾਪਰ ਗਈ, ਮੇਰੇ ਪਰਿਵਾਰ ਨਾਲ ਵਾਪਰ ਗਈ। ਦੇਖੋ ਜੀ, ਇਹ ਜਿਹੜੀ ਸਾਡੀ ਆਣ ਤੇ ਸ਼ਾਨ ਆ, ਸਿੱਖੀ ਆ, ਜਿਹੜੇ ਕਕਾਰਾਂ ਬਾਰੇ ਇਹਨਾਂ ਨੇ ਕੀਤਾ ਹੈ, ਮੈਂ ਕਹਿੰਦਾ ਜਥੇਬੰਦੀਆਂ ਨੂੰ ਚਲੋ ਠੀਕ ਹੈ ਮੇਰੇ ਨਾਲ ਖੜੇ ਨੇ, ਮੈਂ ਨਹੀਂ ਕਹਿੰਦਾ ਵੀ ਮੇਰਾ ਮੇਰਾ ਮੁੱਲ ਪਵੇ ਜਾਂ ਮੇਰੇ ਪਰਿਵਾਰ ਦਾ, ਪਰ ਜਿਹੜੇ ਜਿਹੜੇ ਆਹ ਚੀਜ਼ ਹੈ ਜਿਹੜੀ ਗੁਰੂ ਗੋਬਿੰਦ ਸਿੰਘ ਨੇ ਸਾਨੂੰ ਬਖਸ਼ੀ ਹੈ, ਅਸੀਂ ਉਹਦੇ ਬੱਚੇ ਆ। ਜਿੰਨੀ ਬੇਅਦਬੀ ਜਿਹੜੇ ਮੇਰੇ ਕੇਸਾਂ ਬਾਰੇ, ਦਾੜੀ ਬਾਰੇ ਔਰ ਇਹ ਬੋਲੇ ਆ, ਇਹ ਗੁਰੂ ਗੋਬਿੰਦ ਸਿੰਘ ਦੀ ਅਮਾਨਤ ਆ। ਉਹਨਾਂ ਵੱਲ ਜੇ ਕੋਈ ਮਾੜੀ ਜ਼ਬਾਨ ਬੋਲਦਾ ਆ, ਮਾੜੀ ਨਿਗਾਹ ਕਰਦਾ ਆ, ਤਾਂ ਫਿਰ ਤਾਂ ਮੈਂ ਜਥੇਬੰਦੀਆਂ ਤੋਂ ਇਹੋ ਮੰਗ ਕਰਾਂਗਾ, ਚਾਹੇ ਸਿਰ ਸਾਡਾ ਕੱਟਿਆ ਵੀ ਜਾਵੇ, ਹੁਣ ਸਾਨੂੰ ਕੋਈ ਪਰਵਾਹ ਨਹੀਂ, ਪਰ ਇਸ ਚੀਜ਼ ਦਾ ਆਪਾਂ ਜ਼ਰੂਰ ਹੁਣ ਮੁੱਲ ਪੈਣਾ ਚਾਹੀਦਾ ਆ। ਤੇ ਇਹੋ ਜਿਹੜੇ ਸ਼ਰਾਰਤੀ ਬੰਦੇ ਆ, ਜਿਨ੍ਹਾਂ ਦੇ ਇਹਨਾਂ ਦਾ ਕੋਈ ਧਰਮ ਹੀ ਹੈ ਨਹੀਂਗਾ। ਅੱਗੇ ਕਿੰਨੀ ਵਾਰੀ ਫੈਸਲੇ ਕਰਕੇ ਅੱਠਾਂ ਅੱਠਾਂ ਸਰਪੰਚਾਂ ਪੰਚਾਇਤਾਂ ਦੇ ਵਿੱਚ ਸਾਡੇ ਕੋਲ ਸਾਈਨ ਪਏ ਨੇ, ਜਿਹੜੇ ਇਹਨੇ ਖੁਦ ਪੰਚਾਇਤਾਂ ਲਿਆ ਕੇ ਸਾਡੇ ਘਰ ਫੈਸਲੇ ਕਰਕੇ ਤੇ ਉਹਨਾਂ ਤੋਂ ਭੱਜੇ ਹੋਏ। ਕੋਈ ਇਹਨਾਂ ਦਾ ਦੀਨ ਨਹੀਂ, ਕੋਈ ਇਹਨਾਂ ਦਾ ਇਮਾਨ ਨਹੀਂ, ਇਹ ਮਿੰਟ ਮਿੰਟ ਬਾਅਦ ਬਦਲਦੇ ਨੇ। ਇਹਨਾਂ ਤੇ ਹੁਣ ਕੋਈ ਸਖਤ ਸਟੈਂਡ ਲੈਣਾ ਚਾਹੀਦਾ। ਜੇ ਕਾਨੂੰਨ ਇਹਨਾਂ ਤੇ ਕੋਈ ਨਹੀਂ ਕਾਰਵਾਈ ਕਰਦਾ ਤੇ ਜਥੇਬੰਦੀਆਂ ਸੋਚਣ, ਕਿਉਂਕਿ ਇੱਕ ਕਕਾਰ ਮੇਰੇ ਇਕੱਲੇ ਦੀ ਅਮਾਨਤ ਨਹੀਂ ਹੈ, ਸਾਰੀ ਆਪਣੀ ਸਿੱਖੀ ਦੀ ਹੈ। ਇਹ ਜਥੇਬੰਦੀਆਂ ਸੋਚਣਗੀਆਂ ਕਿ ਇਹਨਾਂ ਦਾ ਹੁਣ ਕੀ ਕਰਨਾ ਹੈ ਜੀ।
ਕਿਸ ਪਿੰਡ ਨਾਲ ਸੰਬੰਧਿਤ ਹੋ?
ਮੈਂ ਪਿੰਡ ਬੱਗੇ ਕੇ ਪਿੱਪਲ ਹੈ ਜੀ, ਮੇਰਾ ਸੰਤੋਖ ਸਿੰਘ ਮੇਰਾ ਨਾਂ ਹੈ ਜੀ।
ਨਾਮ ਕੀ ਹੈ ਜੀ? ਠੀਕ ਹੈ। ਸਾਡੇ ਨਾਲ ਨੌਜਵਾਨ ਵੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਜਿਹੜੇ ਇਦਾਂ ਦੇ ਜਿਹੜਾ ਘਟਨਾ ਵਾਪਰੀ, ਕਿਸ ਤਰ੍ਹਾਂ ਦੇਖਦੇ ਹੋ ਜੀ?
ਦੇਖਦੇ ਹਾਂ ਕਿ ਜੀ ਸਿੱਧਾ ਸਿੱਧਾ ਵਾਰ ਹੈ, ਸਾਡੇ ਸਿੱਖੀ ਤੇ ਵਾਰ ਹੈ। ਅਸੀਂ ਸਿਰਫ ਅੱਜ ਦਾ ਤੇ ਕੱਲ੍ਹ ਦਾ ਦਿਨ ਹੀ ਵੇਖਾਂਗੇ ਪ੍ਰਸ਼ਾਸਨ ਨੂੰ, ਜੇ ਕੋਈ ਨਹੀਂ ਕਾਰਵਾਈ ਕਰਦਾ ਤਾਂ ਫਿਰ ਅਸੀਂ ਸਿੱਖ ਰਵਾਇਤਾਂ ਅਨੁਸਾਰ ਇਹ ਪਰਿਵਾਰ ਨਾਲ ਨਿਬੜਾਂਗੇ। ਫਿਰ ਜਿਵੇਂ ਹੋਏਗਾ, ਫਿਰ ਅੱਗੇ ਦੀ ਕਾਰਵਾਈ ਸਾਡੇ ਜਥੇਬੰਦੀਆਂ ਆਪ ਹੀ ਕਰਨਗੀਆਂ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ,
ਕੀ ਫਤਿਹ।
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। ਦਾਸ ਬਾਬਾ ਸਤਨਾਮ ਸਿੰਘ ਵੱਲੀਆਂ, ਪੰਜਾਬ ਪ੍ਰਧਾਨ ਧਾਰਮਿਕ ਵਿੰਗ ਇੰਟਰਨੈਸ਼ਨਲ ਪੰਥਕ ਦਲ। ਅਸੀਂ ਅੱਜ ਇਸ ਮਸਲੇ ਤੇ ਪਿੰਡ ਬੱਗੇ ਕੇ ਪਿੱਪਲ ਪਹੁੰਚੇ ਹਾਂ ਕਿ ਭਾਈ ਸੰਤੋਖ ਸਿੰਘ, ਜੋ ਕਿ ਇੱਕ ਗੁਰਮੁਖ ਸਿੱਖ ਆ ਜਿਹਨੂੰ ਕਹਿ ਲਈਏ, ਇਹਦੇ ਨਾਲ ਜੋ ਪਿਛਲੇ ਸਮੇਂ ਦੇ ਵਿੱਚ ਘਟਨਾਕ੍ਰਮ ਵਾਪਰਿਆ, ਕਈ ਵਾਰ ਫੈਸਲੇ ਹੋਏ, ਕਈ ਵਾਰ ਰਾਜੀਨਾਮਿਆਂ ਤੇ ਪੰਚਾਇਤਾਂ ਨੇ ਸਾਈਨ ਵੀ ਕਰਵਾਏ ਔਰ ਉਹ ਪਤਾ ਨਹੀਂ ਕਿੰਨਿਆਂ ਕੁ ਫੈਸਲਿਆਂ ਦੇ ਵਿੱਚੋਂ ਮੁੱਕਰ ਚੁੱਕੇ ਨੇ। ਜਿਹੜੀ ਕੱਲ੍ਹ ਵਾਲੀ ਘਟਨਾ ਆ, ਕਿਉਂਕਿ ਮੈਂ ਸਮਝਦਾ ਕਿ ਸਭ ਤੋਂ ਮੰਦਭਾਗੀ ਘਟਨਾ ਜਿਹੜੀ ਕੱਲ੍ਹ ਹੋਈ ਆ, ਕਿਉਂਕਿ ਲੜਾਈ ਝਗੜਾ ਹੋ ਜਾਣਾ ਸੁਭਾਵਿਕ ਹੀ ਆ, ਤੁਰੇ ਤੁਰੇ ਜਾਂਦਿਆਂ ਇੱਕ ਦੂਜੇ ਦੇ ਨਾਲ ਤਕਰਾਰਬਾਜ਼ੀ ਹੋ ਜਾਣੀ ਵੱਖਰੀ ਗੱਲ ਆ, ਪਰ ਜਿਹੜਾ ਸਾਡੇ ਪੰਜ ਕਕਾਰ ਨੇ, ਕਕਾਰਾਂ ਦੇ ਪ੍ਰਤੀ ਜਿਹੜੀ ਇਹ ਠੇਸ ਪਹੁੰਚਾਉਣੀ, ਮੰਦਭਾਗੀ ਸ਼ਬਦਾਵਲੀ ਵਰਤਣੀ, ਮੈਂ ਇਹ ਸਮਝਦਾ ਹਾਂ ਕਿ ਸਭ ਤੋਂ ਪਹਿਲਾਂ ਤਾਂ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਕੱਲ੍ਹ ਦੀ ਬਣਦੀ ਸੀ। ਜਦੋਂ ਪ੍ਰਸ਼ਾਸਨ ਨੂੰ ਐਪਲੀਕੇਸ਼ਨ ਦਿੱਤੀ ਆ, ਐਪਲੀਕੇਸ਼ਨ ਦੇਣ ਦੇ ਬਾਵਜੂਦ ਪ੍ਰਸ਼ਾਸਨ ਨੇ ਮੈਨੂੰ ਲੱਗਦਾ ਕੋਈ ਗੇੜਾ ਨਹੀਂ ਮਾਰਿਆ ਇੱਥੇ, ਤੇ ਜੇ ਗੇੜਾ ਮਾਰਿਆ ਹੁੰਦਾ ਤੇ ਹੁਣ ਨੂੰ ਕੋਈ ਨਾ ਕੋਈ ਕਾਰਵਾਈ ਦਾ ਨਤੀਜਾ ਕੋਈ ਸਾਹਮਣੇ ਆਉਂਦਾ।
ਮਾਰ ਕੇ ਗੇੜਾ ਉਵੇਂ ਚਲੇ ਗਏ ਜੀ, ਲੈ ਕੇ ਨਹੀਂ ਗਏ।
ਦੂਜੀ ਗੱਲ, ਉਹ ਫਾਰਮੈਲਟੀਆਂ ਆ ਭਾਈ ਸਾਹਿਬ ਜੀ, ਉਹ ਫਾਰਮੈਲਟੀਆਂ, ਉਹ ਗੇੜਾ ਨਹੀਂ ਗਾ। ਦੂਜੀ ਗੱਲ ਮੈਂ ਇਹ ਕਰਾਂ ਕਿ ਜਿਸ ਤਰ੍ਹਾਂ ਉਹਨਾਂ ਨੇ ਸਾਡੇ ਸਿੱਖ ਕੌਮ ਦੇ ਜਾਂ ਇੰਝ ਕਹਿ ਲਈਏ ਜੋ ਸਾਡੀ ਖੰਡੇ ਦੀ ਪਹੁਲ ਦੇ ਅਨੁਸਾਰ ਪੰਜ ਕਕਾਰ ਨੇ, ਪੰਜ ਕਕਾਰਾਂ ਦੇ ਪ੍ਰਤੀ ਸਾਡੇ ਮਨ ਨੂੰ, ਸਾਡੀਆਂ ਧਾਰਮਿਕ ਭਾਵਨਾ ਨੂੰ ਠੇਸ ਪਹੁੰਚਾਈ ਆ। ਮੈਂ ਤਾਂ ਐਸਐਸਪੀ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਇਹਨਾਂ ਦੋਸ਼ੀ ਲੋਕਾਂ ਤੇ ਦੋ ਸੌ ਪਚਾਨਵੇਂ ਏ ਲਾ ਕੇ ਗੈਰ ਜ਼ਮਾਨਤੀ ਜਿਹੜੇ ਵਾਰੰਟ ਜਾਰੀ ਕੀਤੇ ਜਾਣ, ਕਿਉਂਕਿ ਇੱਕ ਇਹ ਮਸਲਾ ਲੜਾਈ ਝਗੜਾ ਇਹਨਾਂ ਦਾ ਆਪਸੀ ਹੋ ਸਕਦਾ ਸੀਗਾ, ਪਰ ਸਿੱਖ ਕੌਮ ਦਾ ਮਸਲਾ ਜਿਹੜਾ ਦਾੜੇ ਨੂੰ ਨੌਲਣਾ ਜਾਂ ਕਕਾਰ ਸ੍ਰੀ ਸਾਹਿਬ ਨੂੰ ਜਾਂ ਇਹਨੂੰ ਪਟਾ ਬੋਲਣਾ, ਇਹ ਜਿਹੜਾ ਇਹ ਸਾਰੇ ਸਾਡੀ ਤੋਹੀਨ ਕੀਤੀ ਆ, ਕਕਾਰਾਂ ਦੀ ਤੋਹੀਨ ਕੀਤੀ ਆ। ਇਹਦੇ ਤੇ ਮੈਂ ਦਾਸ ਇੰਟਰਨੈਸ਼ਨਲ ਪੰਥਕ ਦਲ ਵੱਲੋਂ ਬੇਨਤੀ ਕਰਦਾ, ਸਾਰੀ ਜਥੇਬੰਦੀ ਵੱਲੋਂ, ਆਪਣੇ ਵੱਲੋਂ, ਕਿ ਜਿੰਨੀਆਂ ਵੀ ਸਿੱਖ ਜਥੇਬੰਦੀਆਂ ਆਈਆਂ ਸਾਰੀਆਂ ਭਾਈ ਸੰਤੋਖ ਸਿੰਘ ਦੇ ਨਾਲ ਨੇ, ਕਿਉਂਕਿ ਇਹਨਾਂ ਨੂੰ ਜੋ ਠੇਸ ਪਹੁੰਚਾਈ ਗਈ ਆ, ਨਾ ਸਹਿਣਯੋਗ ਜਿਹੜੀ ਆ ਠੇਸ ਪਹੁੰਚਾਈ ਆ। ਅਸੀਂ ਸਾਰੇ ਅੱਜ ਆਗੂ ਜਿਹੜੇ ਆ ਨਾ, ਇੱਕ ਇੱਕ ਦੋ ਦੋ ਜਥੇਬੰਦੀ ਦੇ ਆਏ ਆ। ਜੇ ਸਾਡੀ ਪ੍ਰਸ਼ਾਸਨ ਨੇ ਅੱਜ ਦੀ ਜਿਹੜੀ ਆ ਛੋਟਾ ਜਿਹਾ ਇਕੱਠ ਜਿਹੜਾ ਕੀਤਾ ਆ, ਛੋਟੇ ਜਿਹਾ ਮੌਕਾ ਵੇਖਣ ਆਏ ਆ, ਜੇ ਇਹਨੂੰ ਨਾ ਸਮਝਿਆ, ਸਾਡੀ ਇਸ ਗੱਲ ਨੂੰ ਨਾ ਸਮਝਿਆ, ਤੇ ਅਸੀਂ ਸਾਰੀਆਂ ਸਿੱਖ ਜਥੇਬੰਦੀਆਂ ਜਿਹੜੀਆਂ ਆ ਫਿਰੋਜ਼ਪੁਰ ਸ਼ਹਿਰ ਦੇ ਵਿੱਚ, ਮੈਂ ਸਮਝਦਾ ਵੀ ਸਾਰਿਆਂ ਨਾਲ ਸਲਾਹ ਕਰਕੇ ਉੱਥੇ ਇਕੱਠ ਕਰਕੇ ਇੱਕ ਜਿੰਨਾ ਚਿਰ ਸਿੱਖ ਭਾਵਨਾ ਨੂੰ ਠੇਸ ਪਹੁੰਚਾਉਣ ਦਾ ਇੱਕ ਪਰਚਾ ਹੋਊਗਾ, ਇੱਕ ਲੜਾਈ ਝਗੜੇ ਦਾ, ਦੋ, ਜਿੰਨੀਆਂ ਵੀ ਧਾਰਾਵਾਂ ਬਣਦੀਆਂ ਵੱਖ-ਵੱਖ ਧਾਰਾਵਾਂ ਅਨੁਸਾਰ ਪਰਚਾ ਦਰਜ ਕਰਾਵਾਂਗੇ। ਜੇ ਪ੍ਰਸ਼ਾਸਨ ਨਹੀਂ ਇਹ ਗੱਲ ਤੇ ਆਇਆ ਤੇ ਅਸੀਂ ਵੱਡਾ ਸੰਘਰਸ਼ ਕਰਨ ਵਾਸਤੇ ਮਜਬੂਰ ਹੋਵਾਂਗੇ। ਇਹਨਾਂ ਬੇਨਤੀਆਂ ਦੇ ਨਾਲ ਮੈਂ ਤੁਹਾਡੇ ਮੀਡੀਆ ਧੰਨਵਾਦ ਕਰਦਾ ਜਿਹੜੇ ਤੁਸੀਂ ਇਸ ਮਸਲਿਆਂ ਨੂੰ, ਜਿਹੜੇ ਸਿੱਖੀ ਮਸਲੇ ਆ, ਸਿੱਖੀ ਮਸਲਿਆਂ ਨੂੰ ਉਭਾਰਦੇ ਜੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਘਟਨਾਕ੍ਰਮ ਦੇ ਤਹਿਤ ਜਦੋਂ ਇਹ ਨੌਜਵਾਨ ਉਸ ਸਮੇਂ ਮੌਜੂਦ ਸੀਗੇ, ਜਦੋਂ ਸਾਰੀ ਇਹ ਘਟਨਾ ਵਾਪਰੀ, ਉਸ ਨਾਲ ਗੱਲਬਾਤ ਕਰਦੇ ਹਾਂ, ਕੀ ਗੱਲਬਾਤ ਹੋਈ ਸੀਗੀ ਜੀ?
ਵੀਰ ਜੀ, ਇਹ ਆਪਣੇ ਸੰਤੋਖ ਸਿੰਘ ਜੀ, ਉਹ ਮੇਰੀ ਦੁਕਾਨ 'ਚ ਹੀ ਬੈਠੇ ਹੋਏ ਸੀ ਤੇ ਜਦੋਂ ਉਹ ਮੁੰਡਾ ਲੰਘ ਰਿਹਾ ਸੀ ਤੇ ਉਹ ਇਹਨਾਂ ਭੈੜੀ ਨਿਗਾਹ ਨਾਲ ਵੇਂਹਦਾ ਪਿਆ ਸੀ।
ਅੱਛਾ ਜੀ।
ਇਹਨਾਂ ਨੇ ਮੈਨੂੰ ਦੱਸਿਆ ਕਿ ਉਹ ਵੇਖੋ, ਮਤਲਬ ਕਿ ਬੜੀ ਭੈੜੀ ਨਿਗਾਹ ਨਾਲ ਵੇਂਹਦਾ ਪਿਆ, ਤੇ ਮੈਂ ਵੀ ਉਹਨਾਂ ਨੂੰ ਵੇਖਿਆ ਕਿ ਹਾਂ, ਵਾਕਈ ਬੜੀ ਭੈੜੀ ਨਿਗਾਹ ਨਾਲ ਵੇਂਹਦਾ ਪਿਆ। ਉਦੋਂ ਉਹਨਾਂ ਨੇ ਕੁਛ ਨਹੀਂ ਕਿਹਾ, ਚੁੱਪ ਕਰਕੇ ਚਲੇ ਗਏ। ਜਦੋਂ ਪੰਜਾਂ ਸੱਤਾਂ ਮਿੰਟਾਂ ਬਾਅਦ ਵਾਪਸੀ ਤੇ ਆਏ ਨੇ ਤੇ ਉਦੋਂ ਹੀ ਮ- ਮੇਰੀ ਦੁਕਾਨ ਤੋਂ ਥੋੜ੍ਹਾ ਤ੍ਰਿਸ਼ਮਾ ਹੋ ਕੇ ਇਹਨਾਂ ਨੂੰ ਮੰਦਾ ਚੰਗਾ ਬੋਲਣ ਲੱਗ ਪਏ, ਕਹਿਣ ਲੱਗ ਪਏ ਵੀ ਤੂੰ ਸਾਡੀ ਗਲੀ 'ਚ ਆਵੇਂਗਾ ਤੈਨੂੰ ਵੱਢ ਦਾਂਗੇ, ਤੈਨੂੰ ਮਾਰ ਦੇਵਾਂਗੇ। ਇੱਥੋਂ ਤੱਕ ਗੰਦੀਆਂ ਗਾਲਾਂ ਕੱਢਣ ਲੱਗ ਪਏ। ਫਿਰ ਇਹਨਾਂ ਨੇ ਵੀ ਅੱਗੋਂ ਕਿਹਾ ਵੀ ਹਾਂ ਵੀ ਤੁਸੀਂ ਦੂਜਾ ਤੂੰ ਹੁੰਦਾ ਕੌਣ ਕਿ ਤੂੰ ਮੈਨੂੰ ਇਸ ਤਰ੍ਹਾਂ ਕਹਿਣ ਵਾਲਾ ਜੇ ਕਿਵੇਂ ਵੀ। ਬਸ ਤੂੰ ਤੂੰ ਮੈਂ ਮੈਂ ਕਰਦੇ ਕਰਦੇ ਉਹ ਪਰ ਚਲੇ ਗਏ ਨੇ। ਜਦੋਂ ਗਏ ਚਲੇ ਨੇ, ਉਹ ਉਹਦੇ ਘਰਾਂ ਨੂੰ ਗਏ ਚਲੇ, ਇਹ ਮੇਰੀ ਦੁਕਾਨ 'ਚ ਹੀ ਬੈਠੇ ਰਹੇ ਨੇ ਤੇ ਬੈਠੇ ਰਹੇ ਨੇ। ਜਦੋਂ ਜਦੋਂ ਉਹ ਸਾਰੇ ਪਰਿਵਾਰ ਹੋ ਕੇ ਉਸੇ ਚੌਂਕ 'ਚ ਆ ਕੇ ਉਹਨਾਂ ਨੇ ਇੰਨੀਆਂ ਕੁ ਗੰਦੀਆਂ ਗਾਲਾਂ ਕੱਢੀਆਂ ਕਿ ਮੈਂ ਦੱਸ ਨਹੀਂ ਸਕਦਾ ਕਿ ਇੰਨੀਆਂ ਗੰਦੀਆਂ ਗਾਲਾਂ ਕੱਢੀਆਂ। ਪਰ ਅਸੀਂ ਦੋਨੇ ਜਣੇ ਦੁਕਾਨ 'ਚ ਬੈਠੇ ਰਹੇ, ਅਸੀਂ ਦੁਕਾਨ ਤੋਂ ਬਾਹਰ ਵੀ ਨਹੀਂ ਨਿਕਲੇ ਕਿ ਅਸੀਂ ਉਹਨਾਂ ਨੂੰ ਗਾਲਾਂ ਦਾ ਜਵਾਬ ਦੇਈਏ। ਜੇ ਗਾਲਾਂ ਦਾ ਜਵਾਬ ਦੇਣਾ ਆਉਂਦਾ ਹੈ, ਪਰ ਅਸੀਂ ਇਸ ਕਰਕੇ ਰਹੇ ਹਾਂ ਕਿਉਂਕਿ ਅਸੀਂ ਪਾਸੇ ਪਿੰਡ ਦੇ ਹਾਂ, ਅਸੀਂ ਇਸ ਟੇਲਰ ਦਾ ਕੰਮ ਕਰਦੇ ਹਾਂ, ਇਸ ਕਰਕੇ ਅਸੀਂ ਕੁਝ ਕੁਝ ਨਹੀਂ ਬੋਲੇ, ਨਾ ਹੀ ਇਹ ਬੋਲੇ ਤੇ ਨਾ ਹੀ ਅਸੀਂ ਕੋਈ ਬੋਲੇ ਹਾਂ।
ਇਹ ਸਿੰਘ ਸਾਹਿਬ ਅੱਜ ਇਕੱਤਰ ਹੋਏ ਹੋ, ਕੀ ਮਤਾ ਪਾਇਆ ਗਿਆ, ਕੀ ਫੈਸਲਾ ਲਿਆ ਗਿਆ ਜੀ ਤੁਹਾਡੇ ਵੱਲੋਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜੋ ਕਿ ਮਤਾ ਅੱਜ ਦਾ ਇਹ ਪਾਇਆ ਗਿਆ, ਸਿੰਘਾਂ ਨੇ ਲਿਆ ਵੀ ਜੋ ਭਾਈ ਸੰਤੋਖ ਸਿੰਘ ਨੇ ਕੱਲ ਇੱਥੇ ਹਮਲਾ ਕੀਤਾ ਸੀ, ਗਾਲਾਂ ਕੱਢੀਆਂ ਉਹਦੇ ਗਾਤਰੇ ਦੇ ਬਾਰੇ, ਸ੍ਰੀ ਸਾਹਿਬ ਦੇ ਬਾਰੇ, ਉਹਦੀ ਦਾੜੀ ਦੇ ਬਾਰੇ ਮਾੜੇ ਸ਼ਬਦ ਵਰਤੇ ਗਏ। ਅੱਜ ਸਾਰੇ ਜਥੇਬੰਦੀਆਂ, ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਪੰਜਾਬ, ਇੰਟਰਨੈਸ਼ਨਲ ਪੰਥਕ ਦਲ ਤੇ ਸਿੱਖ ਸਟੂਡੈਂਟ ਫੈਡਰੇਸ਼ਨ ਮਹਿਤਾ, ਕਲਗੀਧਰ ਸੰਚਾਰ ਜਥਾ ਦੇ ਪ੍ਰਧਾਨ ਭਾਈ ਬਲਕਾਰ ਸਿੰਘ ਇਲਮਿਆਂ ਵਾਲੇ ਤੇ ਏਕ ਨੂਰ ਖਾਲਸਾ ਫੌਜ ਜਥੇਬੰਦੀ ਤੇ ਹੋਰ ਸਿੰਘ ਇਲਾਕੇ ਦੇ ਸਾਰੇ ਸਿੰਘ ਇੱਥੇ ਪਹੁੰਚੇ ਨੇ। ਅੱਜ ਤਾਂ ਅਸੀਂ ਮੌਕੇ ਤੇ ਪਿੰਡ ਚੋਂ ਇੱਕ ਤਹਿਕੀਕਾਤੀ ਕਰਨਾ ਗੱਲਬਾਤ ਪੁੱਛਣ ਆਏ ਸੀ ਵੀ ਕੀ ਕਹਾਣੀ ਆ। ਪਿੰਡ ਦੇ ਪੰਚ ਸਰਪੰਚ ਵੀ ਮੌਕੇ ਤੇ ਸਾਡੇ ਨਾਲ ਨੇ ਇੱਥੇ, ਤੇ ਸਾਰੇ ਜਥੇਬੰਦੀ ਕਿਹੜੀ ਗੱਲ ਦੱਸੀ ਸੰਤੋਖ ਸਿੰਘ ਨੂੰ, ਉਹੀ ਗੱਲ ਨਿਕਲੀ ਇੱਥੇ ਆਣ ਕੇ ਵੀ ਜਿਹੜੀ ਤੁਹਾਨੂੰ ਦੱਸੀ ਸੀ ਸਾਰੇ ਨਗਰ ਨੇ, ਪੰਚਾਇਤ ਨੇ। ਇੱਕ ਪਹਿਲਾਂ ਵੀ ਫੈਸਲਾ ਕਰਾਇਆ ਸੀ, ਉਹ ਫੈਸਲੇ ਤੇ ਉਹ ਪਰਿਵਾਰ ਨਹੀਂ ਰਿਹਾ। ਫਿਰ ਹੁਣ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਤੀ, ਬਾਬਾ ਜੀ ਨੇ ਵੀ ਕਰਤੀ, ਮੈਂ ਦਾਸ ਵੀ ਕਰਦਾ ਹੈ, ਜੇ ਤਾਂ ਦੋ ਦਿਨਾਂ ਦੇ ਵਿੱਚ ਕਾਰਵਾਈ ਕਰਦੇ ਪ੍ਰਸ਼ਾਸਨ ਠੀਕ ਆ, ਨਹੀਂ ਤਾਂ ਫਿਰ ਜਿਵੇਂ ਵੀ ਸਾਰੇ ਜਥੇਬੰਦੀਆਂ ਵਿਚਾਰ ਕਰਨਗੀਆਂ, ਵਿਚਾਰ ਕਰਕੇ ਜਿਹੜਾ ਵੀ ਫੈਸਲਾ ਲਵਾਂਗੇ ਉਹ ਖਰਾ ਉਤਰਿਆ ਜਾਊਗਾ। ਤੇ ਭਾਈ ਜਸਪਾਲ ਸਿੰਘ ਕੌਮੀ ਪ੍ਰਧਾਨ ਫੈਡਰੇਸ਼ਨ ਦੇ ਸਾਰੇ ਸਾਡੇ ਨਾਲ ਨੇ, ਤੇ ਸਾਰੇ ਜਥੇਬੰਦੀ ਨੇ ਇਹੀ ਵਿਚਾਰ ਕੀਤੀ ਆ ਕਿ ਭਾਈ ਸੰਤੋਖ ਸਿੰਘ ਨੂੰ ਜੋ ਮਰਜ਼ੀ ਕਰ ਲੈਂਦੇ, ਕਿਹੜਾ ਉਹਨਾਂ ਸ੍ਰੀ ਸਾਹਿਬ ਦੇ ਖਿਲਾਫ ਔਰ ਦਾੜੇ ਦੇ ਖਿਲਾਫ ਗੱਲ ਕੀਤੀ ਹੈ, ਕਦੀ ਬਰਦਾਸ਼ਤ ਨਹੀਂ ਕਰ ਸਕਦਾ ਸਿੱਖ, ਨਾ ਹੀ ਕਰਾਂਗੇ। ਤੇ ਇਸ ਕਰਕੇ ਹੀ ਸਾਰੀ ਇਹੀ ਸਾਡਾ ਮਤਾ ਹੈ ਵੀ ਦੋ ਦਿਨ ਦਾ ਅੱਜ ਉਹਨੇ ਬਾਰਾਂ ਵਜੇ ਟਾਈਮ ਦਿੱਤਾ ਸੀ ਆਪਣੇ ਚੌਂਕੀ ਇੰਚਾਰਜ ਨੇ, ਚਲੋ ਕਹਿੰਦਾ ਉਹ ਤਰੀਕ ਤੇ ਗਏ ਨੇ, ਤੇ ਤਰੀਕ ਤੇ ਚਲੋ ਭੁਗਤ ਕੇ ਆ ਜਾਣ, ਜੇ ਤਾਂ ਸ਼ਾਮ ਤੱਕ ਕੱਲ੍ਹ ਤੱਕ ਵੇਖਾਂਗੇ, ਅਸੀਂ ਪਰਸੋਂ ਅਗਲਾ ਫੈਸਲਾ ਲਵਾਂਗੇ। ਬਾਈ ਤਰੀਕ ਨੂੰ ਉੱਥੇ ਭਾਈ ਰਸਾਲ ਸਿੰਘ ਦੀ ਬਰਸੀ ਆ, ਅਸੀਂ ਉੱਥੇ ਇਹ ਫੈਸਲਾ ਲਵਾਂਗੇ, ਜਿਹੜਾ ਸਾਰੇ ਜਥੇ ਇਕੱਠੇ ਹੋਣਾ ਭਾਈ ਰਸਾਲ ਸਿੰਘ ਦੀ ਬਰਸੀ ਤੇ ਹੀ ਫੈਸਲਾ ਲਵਾਂਗੇ ਦੁਬਾਰਾ ਫਿਰ। ਧੰਨਵਾਦ।
ਸੋ ਸਾਡੇ ਨਾਲ ਜਿਹੜੀਆਂ ਗੁਰਸਿੱਖ ਜਥੇਬੰਦੀਆਂ ਮੌਜੂਦ ਸਨ, ਉਹਨਾਂ ਨਾਲ ਗੱਲਬਾਤ ਕੀਤੀ। ਜਿਹੜੀ ਕੱਲ ਇੱਥੇ ਨਿੰਦਣਯੋਗ ਘਟਨਾ ਵਾਪਰੀ, ਸਾਡਾ ਚੈਨਲ ਵੀ ਇਸ ਘਟਨਾ ਦੀ ਜਿਹੜੇ ਨਿੰਦਾ ਕਰਦਾ ਹੈ ਤੇ ਪ੍ਰਸ਼ਾਸਨ ਅੱਗੇ ਜਿਹੜੇ ਇਹਨਾਂ ਦੀ ਗੱਲ ਰੱਖਦਾ ਹੈ ਕਿ ਜਲਦ ਤੋਂ ਜਲਦ ਉਸ ਸ਼ਰਾਰਤੀ ਅਨਸਰ ਖਿਲਾਫ ਕਾਰਵਾਈ ਕੀਤੀ ਜਾਵੇ ਤੇ ਜੋ ਸ਼ਿਕੰਜਾ ਕੱਸਿਆ ਜਾਵੇ।
ਚਲੋ ਕਹਿ ਦੋ ਆਪਾਂ ਕਹਿੰਦਾ ਪ੍ਰਸ਼ਾਸਨ ਕਿਹਾ ਸਾਰੀ ਗੱਲ ਉਹਨਾਂ ਆ ਜਾਓ ਸਿੰਘ ਚੱਲ ਕੇ ਬਾਬਾ ਜੀ, ਧੰਨਵਾਦ, ਆ ਜਾਓ ਪਹੁੰਚੋ।
ਮੇਰੇ ਨਾਲ ਹਰਨੇਕ ਸਿੰਘ ਭੁੱਲਰ ਦੇ ਨਾਲ ਰਾਏਵੀਰ ਸਿੰਘ ਕਚੋਰਾ ਦੀ ਫਿਰੋਜ਼ਪੁਰ ਤੋਂ ਵਿਸ਼ੇਸ਼ ਰਿਪੋਰਟ।
ਬੋਲੇ ਸੋ ਨਿਹਾਲ।